ਸਭ ਤੋਂ ਪਹਿਲਾਂ PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਔਰ ਨਾਲ ਦੇ ਨਾਲ ਨੀਚੇ ਤੁਹਾਨੂੰ Telegram channel pin ਕੀਤਾ ਗਿਆ ਹੈ, PSTET union ਦਾ official YouTube channel, PSTET Union Punjab official YouTube, sorry, official Telegram channel ਹੈ। ਜੇ ਤੁਸੀਂ ਸਰਚ ਕਰੋਗੇ ਲਿਖ ਕੇ ਤਾਂ ਤੁਹਾਨੂੰ ਚੈਨਲ ਵੈਸੇ ਵੀ ਦਿਖਾਈ ਦੇਊਗਾ, ਪਰ ਮੈਂ ਉਹਦਾ ਲਿੰਕ ਜਿਹੜਾ ਹੈ ਪਿੰਨ ਕੀਤਾ ਹੋਇਆ। ਤੁਸੀਂ ਸਾਰਿਆਂ ਨੇ ਉਸ ਲਿੰਕ ਨੂੰ ਜਿਹੜਾ ਹੈ ਜੁਆਇਨ ਕਰਨਾ ਹੈ ਔਰ ਹਰ ਇੱਕ ਜਾਣਕਾਰੀ ਤੁਹਾਨੂੰ Telegram channel ਦੇ ਵਿੱਚ ਵੀ ਮਿਲਦੀ ਰਹਿੰਦੀ ਹੈ ਔਰ ਤੁਹਾਨੂੰ ਉਸ ਦੇ ਵਿੱਚ ਅਸੀਂ ਕੁਇਜ਼ ਔਰ ਪੋਲ ਲਗਾਉਂਦੇ ਹੁੰਦੇ ਹਾਂ। ਉਹਦੇ ਵਿੱਚ ਤੁਹਾਨੂੰ ਜਿਹੜਾ PSTET ਦੀ ਤਿਆਰੀ ਦੇ ਰਿਲੇਟਡ ਜਿਹੜੇ ਵੀ ਤੁਹਾਡੇ ਕੁਐਸਚਨ ਹੋਣਗੇ, ਉਹ ਤੁਹਾਨੂੰ ਜਿਹੜੇ ਹੈ ਦੇਖਣ ਨੂੰ ਮਿਲਣਗੇ ਔਰ ਕਾਫੀ ਹੈਲਪ ਕਰਨਗੇ ਤੁਹਾਡੇ PSTET 2025 ਦੀ ਪ੍ਰੀਖਿਆ ਰਿਲੇਟਡ। ਤਾਂ ਅੱਜ ਦਾ ਮੁੱਦਾ ਸਾਫ਼ ਐਂਡ ਕਲੀਅਰ ਹੈ, ਕਿਉਂਕਿ I hope ਕਿ ਤੁਸੀਂ ਸਾਰਿਆਂ ਨੇ ਲਾਈਵ ਸੈਸ਼ਨ ਦੇ ਵਿੱਚ ਤੁਸੀਂ ਸਾਰੇ ਆਏ ਹੋਵੋਗੇ, ਲਾਈਵ ਸੈਸ਼ਨ ਨੂੰ ਸੁਣਿਆ ਹੋਵੇਗਾ। ਤਾਂ ਪਰ ਹਜੇ ਤੱਕ ਸਾਨੂੰ ਉਹ ਰਿਸਪੌਂਸ ਨਹੀਂ ਮਿਲਿਆ। ਤਕਰੀਬਨ ਜਿਹੜੇ ਹੈ ਹਜੇ ਤੱਕ ਸਾਨੂੰ 4 ਔਰ 5 ਜਿਹੜੇ ਬੱਚਿਆਂ ਦੇ ਮੈਸੇਜ ਹੀ ਆਇਆ ਕਿ ਜਿਹੜਾ ਅਸੀਂ ਰੈਡੀ ਹਾਂ, ਕਿ ਅਸੀਂ ਜੇ ਤੁਸੀਂ ਟੀਮ ਬਣਾਉਣਾ ਚਾਹੁੰਦੇ ਹੋ PSTET union ਦੀ official YouTube, sorry, official team, ਤਾਂ ਅਸੀਂ ਉਹਦੇ ਵਿੱਚ ਜਿਹੜਾ ਹੈ ਜੁਆਇਨ ਕਰਨਾ ਚਾਹੁੰਦੇ ਹਾਂ। ਪਰ ਫਿਲਹਾਲ ਹਜੇ ਕਾਫੀ ਸਾਥੀ ਹਜੇ ਵੀ ਚੁੱਪ ਨੇ। ਉਹ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉਹ ਕਿਸ ਚੀਜ਼ ਦੀ ਵੇਟ ਦੇ ਵਿੱਚ ਨੇ, ਕਿ ਜਦੋਂ ਆਪਾਂ ਉਹ ਕਹਿੰਦੇ ਨੇ ਪੰਜਾਬੀ ਦੀ ਇੱਕ ਆਦਤ ਹੁੰਦੀ ਹੈ, ਇੱਕ ਕਹਾਵਤ ਹੈ ਕਾਫੀ ਪੁਰਾਣੀ ਹੈ ਕਿ ਇੱਕ ਵਾਰ ਦਾ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ। ਕਿ ਤੁਸੀਂ ਉਹ ਸਮਾਂ ਲੰਘਾਉਣਾ ਚਾਹੁੰਦੇ ਹੋ? ਕਿਉਂਕਿ ਹੁਣ ਪਿੱਛੇ ਜਿਹੜਾ ਅਸੀਂ ਡਾਟਾ ਖੋਲ੍ਹ ਕੇ ਰੱਖਿਆ ਸੀ, 20 ਮੰਥ ਲੇਟ ਜਿਹੜਾ ਹੈ ਪੇਪਰ ਹੋਇਆ। ਹੁਣ ਤੁਸੀਂ ਇੱਕ ਚੀਜ਼ ਸਮਝੋਗੇ, 12 ਮਾਰਚ ਨੂੰ ਪੇਪਰ ਹੋਇਆ, ਮਾਰਚ ਦਾ ਮਹੀਨਾ ਸਾਰਾ ਛੱਡ ਦਿਓ 23 ਵਾਲਾ, ਠੀਕ ਹੈ। 23 ਦੇ ਵਿੱਚੋਂ 12 ਮਹੀਨੇ ਦੇ ਵਿੱਚੋਂ 3 ਮਹੀਨੇ ਕੱਢ ਦਿਓ, ਕਿੰਨੇ ਰਹਿ ਗਏ? 9 ਮਹੀਨੇ, ਠੀਕ ਹੈ। ਔਰ 24 ਦੇ ਵਿੱਚ 1 ਦਸੰਬਰ ਨੂੰ ਪੇਪਰ ਹੋਇਆ, ਦਸੰਬਰ ਵਾਲਾ ਮਹੀਨਾ ਛੱਡ ਦਿਓ, 11 ਪਲੱਸ 9 ਯਾਨੀ ਕਿ 20 ਮਹੀਨੇ ਪੇਪਰ ਤੁਹਾਡਾ ਲੇਟ ਆਇਆ ਸੀ। ਹੁਣ ਤੁਸੀਂ ਇਹ ਚੀਜ਼ ਸਮਝੋਗੇ ਕਿ ਪੇਪਰ ਜਿਹੜਾ 24 ਵਾਲਾ ਹੋਇਆ ਉਹ ਤਾਂ 20 ਮਹੀਨੇ ਲੇਟ ਆਇਆ, ਹੁਣ 25 ਵਾਲਾ ਪੇਪਰ ਦਸੰਬਰ ਦੇ ਵਿੱਚ ਥੋੜ੍ਹਾ ਹੋ ਜਾਏਗਾ। ਹੁਣ ਜੇ ਤੁਹਾਡੇ ਵਿੱਚ ਹਿੰਮਤ ਹੋਏਗੀ ਤਾਂ 25 ਵਾਲਾ ਪੇਪਰ ਦਸੰਬਰ ਦੇ ਵਿੱਚ ਹੋਊਗਾ, 101% ਹੋਊਗਾ। ਪਰ ਉਹਦੇ ਲਈ ਕੀ ਕਰਨਾ ਪਵੇਗਾ? ਜਿਹੜੀ ਤੁਹਾਨੂੰ ਅਸੀਂ ਵਿਉਂਤਬੰਦੀ ਦੱਸੀ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੀ ਸ਼ੇਅਰ ਕਰਾਂਗੇ। ਉਹਦੇ ਉੱਪਰ ਤੁਹਾਨੂੰ ਖਰਾ ਉਤਰਨਾ ਪਏਗਾ, ਉਹਦੇ ਵਿੱਚ ਯੂਨੀਅਨ ਦਾ ਤੁਹਾਨੂੰ ਸਾਥ ਦੇਣਾ ਪਵੇਗਾ, ਤਾਂ ਜਾ ਕੇ ਆਪਾਂ ਇਸ ਮਕਸਦ ਦੇ ਵਿੱਚ ਕਾਮਯਾਬ ਹੋਵਾਂਗੇ। ਕਿਉਂਕਿ ਘਰੇ ਬਹਿ ਕੇ ਗੱਲਾਂ ਮਾਰਨੀਆਂ ਬਹੁਤ ਸੌਖੀਆਂ ਨੇ।
ਜੇ ਤੁਸੀਂ ਗਰਾਊਂਡ ਲੈਵਲ ਦੇ ਉੱਪਰ ਯੂਨੀਅਨ ਦੀ ਸਪੋਰਟ ਨਾ ਕਰੋਗੇ ਯੂਨੀਅਨ ਦਾ, ਕਿਉਂਕਿ ਪਿੱਛੇ ਇਹ ਚੀਜ਼ਾਂ ਦੇ ਵਿੱਚ ਕਮੀਆਂ ਸੀਗੀਆਂ, ਅਸੀਂ ਇਸ ਚੀਜ਼ ਕਰਕੇ ਤਾਂ ਹੀ ਇੱਕ ਨਵਾਂ ਪਲਾਨ ਤਿਆਰ ਕੀਤਾ ਹੈ ਕਿ ਤੁਸੀਂ ਫਿਲਹਾਲ ਦੇ ਵਿੱਚ ਕੀ ਕਰੋ, ਆਪਾਂ ਕੋਈ ਹਜੇ ਗਰਮੀ ਨੂੰ ਦੇਖਦੇ ਹੋਏ ਪ੍ਰੋਟੈਸਟ ਵੀ ਨਹੀਂ ਰੱਖਾਂਗੇ। ਤੁਸੀਂ ਇਹ ਚੀਜ਼ ਸੋਚੋਗੇ ਕਿ ਪ੍ਰੋਟੈਸਟ ਰੱਖਾਂਗੇ ਗਰਮੀ ਦੇ ਵਿੱਚ, ਅਸੀਂ ਤਾਂ ਨਹੀਂ ਜਾਂਦੇ ਜਾਂ ਅਸੀਂ, ਤੁਸੀਂ ਇੱਕ ਵਾਰ ਬਸ ਕੀ ਕਰਨਾ ਹੈ, ਇਸ ਨੰਬਰ ਦੇ ਉੱਪਰ ਜਿਹੜਾ ਹੈ WhatsApp ਦੇ ਉੱਪਰ ਮੈਸੇਜ ਕਰਨਾ ਹੈ, ਆਪਦਾ ਨਾਮ ਲਿਖਣਾ ਹੈ ਔਰ ਆਪਦਾ ਡਿਸਟ੍ਰਿਕਟ ਲਿਖਣਾ ਹੈ, ਕਿਹੜੇ ਡਿਸਟ੍ਰਿਕਟ ਤੋਂ ਤੁਸੀਂ ਹੋ, ਠੀਕ ਹੈ। ਇੱਕ ਤੋਂ ਜ਼ਿਆਦਾ ਜਣੇ ਕਰ ਸਕਦੇ ਆ, ਤਕਰੀਬਨ 7 ਤੋਂ 8 ਮੈਂਬਰਾਂ ਦੀ ਇੱਕ ਕਮੇਟੀ ਬਣੂਗੀ ਜ਼ਿਲ੍ਹੇ ਦੀ। 23 ਜ਼ਿਲ੍ਹੇ ਟੋਟਲ ਨੇ। ਬਾਕੀ ਆਪਾਂ ਇਸ ਵੀਡੀਓ ਦੇ ਵਿੱਚ ਅੱਗੇ ਗੱਲ ਕਰਦੇ ਹਾਂ, ਤਾਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਹੈ। ਤੁਸੀਂ ਦੇਖੋ ਕਿ ਆਹ ਸਾਰੇ ਜ਼ਿਲ੍ਹਿਆਂ ਦੀ ਲਿਸਟ ਹੈ: ਅੰਮ੍ਰਿਤਸਰ, ਬਠਿੰਡਾ, ਬਰਨਾਲਾ, ਫਰੀਦਕੋਟ, ਫਤਿਹਗੜ੍ਹ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਾਨਸਾ, ਮੋਗਾ, ਮੁਕਤਸਰ, ਨਵਾਂਸ਼ਹਿਰ, ਪਠਾਨਕੋਟ, ਪਟਿਆਲਾ, ਰੂਪਨਗਰ, ਮੋਹਾਲੀ, ਸੰਗਰੂਰ, ਤਰਨਤਾਰਨ ਔਰ 23ਵਾਂ ਜ਼ਿਲ੍ਹਾ ਜਿਹੜਾ ਹੈ ਮਲੇਰਕੋਟਲਾ। ਇਹ ਸਾਰੇ ਜ਼ਿਲ੍ਹਿਆਂ ਦੀ ਲਿਸਟ ਤੁਹਾਡੇ ਸਾਹਮਣੇ ਹੈ, ਤੁਹਾਡੇ ਕੋਲ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਨਾ ਹੈ, ਜਿਹੜਾ ਨੰਬਰ ਤੁਹਾਨੂੰ ਪਹਿਲਾਂ ਸਕਰੀਨ ਦੇ ਉੱਪਰ ਦਿਖਾਇਆ ਗਿਆ ਸੀ, ਅੱਗੇ ਵੀ ਸਲਾਈਡ ਦੇ ਵਿੱਚ ਆਊਗਾ, ਤੁਸੀਂ ਇਹ ਨੋਟ ਕਰੋ ਇਹ ਨੰਬਰ। ਇਸ ਨੰਬਰ ਦੇ ਉੱਪਰ ਇੱਕ WhatsApp ਦੇ ਉੱਪਰ ਮੈਸੇਜ ਕਰਨਾ ਹੈ, ਠੀਕ ਹੈ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ Google form ਦਾ ਲਿੰਕ ਵੀ ਦਿਆਂਗਾ, ਠੀਕ ਹੈ, ਤੁਸੀਂ ਉਸ ਨੂੰ ਜੁਆਇਨ ਕਰਕੇ ਉਸ ਨੂੰ ਵੀ ਭਰਨਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਸਾਨੂੰ ਪਤਾ ਲੱਗ ਜਾਏ ਕਿ ਡਾਟਾ ਕਿੰਨਾ ਕੁ ਨਿਕਲ ਕੇ ਆਉਂਦਾ ਹੈ। 23 ਜ਼ਿਲ੍ਹਿਆਂ ਦੀ ਲਿਸਟ ਮੈਂ ਤੁਹਾਨੂੰ ਦਿਖਾਤੀ ਹੈ। 23 ਜ਼ਿਲ੍ਹਿਆਂ ਦੇ ਵਿੱਚੋਂ ਤਕਰੀਬਨ ਜੇ ਆਪਾਂ ਇੱਕ ਜ਼ਿਲ੍ਹੇ ਦੇ 7-8 ਮੈਂਬਰ ਲੈ ਕੇ ਚੱਲੀਏ ਤਾਂ ਤੁਸੀਂ 8 ਨੂੰ 23 ਨਾਲ ਗੁਣਾ ਕਰ ਲਓ ਕਿ ਆਪਣੇ ਕੋਲ ਲਗਭਗ 200 ਪਲੱਸ ਬੰਦਾ ਜਿਹੜਾ ਹੈ ਕੈਂਡੀਡੇਟ, ਉਹ ਆਪਣਾ ਟੀਮ ਮੈਂਬਰ ਬਣੂਗਾ। ਔਰ ਜਦੋਂ ਸਿਆਣੇ ਕਹਿੰਦੇ, ਜਦੋਂ ਇੱਕ ਨੀਹਾਂ ਜਿਹੜੀ ਨੀਹਾਂ ਦੇ ਉੱਪਰ ਜਿਹੜੀ ਹੈ ਛੱਤ ਰੱਖੀ ਜਾਂਦੀ ਹੈ ਨਾ, ਜਦੋਂ ਨੀਹਾਂ ਸਟਰੋਂਗ ਹੋਣ ਨਾ ਸਾਰੀਆਂ, ਤਾਂ ਜਿਹੜਾ ਲੈਂਟਰ ਹੁੰਦਾ ਨਾ ਉਹਦੀ ਮਿਆਦ ਜ਼ਿਆਦਾ ਹੁੰਦੀ ਹੈ। ਤਾਂ ਉਹ ਨੀਹਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ, ਠੀਕ ਹੈ। ਅਸੀਂ ਸਾਡੀ ਸਾਰੀ ਟੀਮ ਨੇ ਪਹਿਲਾਂ ਬਹੁਤ ਮਿਹਨਤ ਕੀਤੀ ਹੈ 24 ਦੇ ਵਿੱਚ। ਅੱਜ ਇੱਕ ਨਵਾਂ ਆਪਾਂ ਇਹ ਚੀਜ਼ ਕਿਉਂ ਲੈ ਕੇ ਆਏ ਹਾਂ, ਕਿਉਂਕਿ ਆਪਾਂ ਨੂੰ ਹਮੇਸ਼ਾ ਹੀ ਹੁੰਦਾ ਕਿ ਜਦੋਂ PSTET ਹੋ ਜਾਂਦਾ ਹੈ, PSTET ਹੋ ਜਾਂਦਾ, ਉਸ ਤੋਂ ਬਾਅਦ ਅਲੱਗ-ਅਲੱਗ ਸਟਰੀਮ ਹੈ। ਹੁਣ ਇੱਥੋਂ ਦੋ ਰਾਹ ਨਿਕਲਦੇ ਹੈ, ਇੱਕ ਨਿਕਲ ਗਿਆ ETT ਵਾਲਾ, ETT cadre, ਔਰ ਇੱਕ ਨਿਕਲ ਗਿਆ ਮਾਸਟਰ ਕੈਡਰ। ਹੁਣ ਇੱਥੋਂ ਆਪਣੀ ਜਿਹੜੀ ਲਾਈਨ ਆਪਾਂ ਉਹ ਚੂਜ਼ ਕਰਕੇ ਆਪਾਂ ਉਸ ਲਾਈਨ ਦੇ ਵਿੱਚ ਚਲੇ ਜਾਂਦੇ ਹਾਂ। ਜਦੋਂ ਆਪਣਾ PSTET ਹੋ ਗਿਆ, ਜਦੋਂ PSTET ਦੇ ਵਿੱਚ ਗਰਾਊਂਡ ਲੈਵਲ ਦੇ ਵਿੱਚ ਨਹੀਂ ਆਏ, ਆਪਾਂ ਨੂੰ ਨਹੀਂ ਪਤਾ ਸੱਚ ਕਿ ਸੱਚ ਕਿਵੇਂ ਹੈ, ਜਾ ਕੇ PSTET ਆਇਆ, ਤਾਂ ਆਪਾਂ ਉਸ ਸਮੇਂ ਆਪਣੀ ਯੂਨੀਅਨ ਦਾ ਸਾਥ ਵੀ ਨਹੀਂ ਦਿੰਦੇ, ਕਿਉਂਕਿ ਆਪਾਂ ਜਦੋਂ ਆਪਾਂ ਨੂੰ ਆਦਤ ਹੋ ਚੁੱਕੀ ਹੈ, ਆਪਾਂ ਵਿਹਲੀਆਂ ਖਾਣ, ਆਪਾਂ ਗਰਾਊਂਡ ਲੈਵਲ ਤੇ ਉਤਰਨਾ ਹੀ ਨਹੀਂ ਚਾਹੁੰਦੇ, ਤਾਂ ਫਿਰ ਆਪਾਂ ਨੂੰ ਉੱਥੋਂ ਆਪਣਾ ਜਿਹੜੀਆਂ ਪੋਸਟਾਂ ਨੇ ਉਹ ਲੇਟ ਹੋ ਜਾਂਦੀਆਂ। ਤਾਂ ਐਵੇਂ ਤੁਹਾਡੀ ਮਾਸਟਰ ਕੈਡਰ ਯੂਨੀਅਨ ਨੂੰ 3 ਸਾਲ ਬੀਤ ਚੁੱਕੇ ਨੇ ਸਮਾਂ। ਹੁਣ ਮਾਸਟਰ ਕੈਡਰ ਯੂਨੀਅਨ ਦੇ ਵਿੱਚ ਕੋਈ ਕਮੀ ਨਹੀਂ ਹੈ, ਕਮੀ ਹੈ ਸਿਰਫ ਕੈਡਰ ਦੇ ਵਿੱਚ, ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਜੇ ਕੈਡਰ ਪੂਰਾ ਰਿਸਪੌਂਸ ਦਿੰਦਾ ਤਾਂ 2 ਸਾਲ ਬਹੁਤ ਸੀ, ਤਕਰੀਬਨ 3 ਸਾਲ ਦਾ ਸਮਾਂ ਹੋ ਚੁੱਕਿਆ ਹੈ। ਔਰ ETT cadre 5994 ਜਿਹੜੀ ਭਰਤੀ ਹੈ ਉਸ ਦੇ ਵਿੱਚੋਂ 26 ਤੋਂ 27 ਜਿਹੜਾ ਹੈ ਬੰਦੇ ਦੀ ਲਿਸਟ ਆ ਚੁੱਕੀ ਹੈ। ਫਰੈਸ਼ ਦੇ ਵਿੱਚੋਂ 3000 ਦੇ ਵਿੱਚੋਂ 300, ਸੋਰੀ, 300 ਬੱਚਾ ਜਿਹੜਾ ਹੈ ਜੇ ਪੈਂਡਿੰਗ ਹੈ। ਔਰ ਉਸ ਤੋਂ ਬਾਅਦ 2994 ਬੈਕਲੌਗ ਹੈ, ਠੀਕ ਹੈ, ਇਹਦੇ ਵਿੱਚ ਜਿਹੜੀ 5994 ਦੇ ਵਿੱਚ। ਔਰ ਉਸ ਤੋਂ ਬਾਅਦ 2364 ਦੇ ਵਿੱਚੋਂ 951 ਬੰਦਾ ਜੁਆਇਨਿੰਗ ਮਿਲ ਚੁੱਕੀ ਹੈ, ਯਾਨੀ ਕਿ ਇਹਦੇ ਵਿੱਚ ਵੀ ਤੁਸੀਂ 50 ਬੰਦਾ ਇਹ ਲਗਾ ਲਓ ਤਾਂ 1364 ਬੰਦਾ ਉੱਪਰ ਲਗਾ ਲਓ, ਯਾਨੀ ਕਿ 1400 ਸਮਥਿੰਗ ਬੰਦਾ ਜਿਹੜਾ ਹੈ ਉਹ 2364 ਦੇ ਵਿੱਚੋਂ ਪੈਂਡਿੰਗ ਆ ਜੀ। ਪਰ ਇਹ ਡਾਟਾ ਉਦੋਂ ਹੀ ਪੂਰਾ ਹੋ ਸਕਦਾ ਜਦੋਂ ਤੁਸੀਂ ਸਾਰੇ ਜਾਣੇ ਰਲ ਕੇ ਯੂਨੀਅਨ ਦਾ ਸਾਥ ਦਿਓਗੇ। ਕੋਈ ਵੀ ਯੂਨੀਅਨ ਐਜ਼ it is, ਮੈਂ ਉਸ ਦਿਨ ਲਾਈਵ ਸੈਸ਼ਨ ਦੇ ਵਿੱਚ ਵੀ ਇਹ ਚੀਜ਼ ਕਹੀ ਸੀ, ਕੋਈ ਵੀ ਯੂਨੀਅਨ ਹੈ ਤੁਹਾਡੀ, ਤੁਸੀਂ ਕਿਸੇ ਵੀ ਸਟਰੀਮ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਹਰ ਇੱਕ ਫੀਲਡ ਦੇ ਵਿੱਚ ਯੂਨੀਅਨ ਬਣੀ ਹੋਈ ਹੈ, ਯੂਨੀਅਨ ਦਾ ਸਾਥ ਦਿਓ। ਯੂਨੀਅਨ ਬਿਨਾਂ ਕੋਈ ਗਤੀ ਨਹੀਂ, ਕੋਈ ਗਤੀ ਨਹੀਂ, ਕਿਉਂਕਿ ਇਹ ਚੀਜ਼ਾਂ ਅਸੀਂ ਦੇਖੀਆਂ ਹੋਈਆਂ, ਹਾਲਾਤ ਦੇਖੇ ਹੋਏ ਹੈ। ਐਜੂਕੇਸ਼ਨ ਸਿਸਟਮ ਨਾਮ ਦਾ ਐਜੂਕੇਸ਼ਨ ਸਿਸਟਮ ਹੈ, ਪਰ ਐਜੂਕੇਸ਼ਨ ਸਿਸਟਮ ਦੇ ਵਿੱਚ ਕੋਈ ਸੁਧਾਰ ਨਹੀਂ ਹੈ। ਹੁਣ ਇੱਕ ਮੈਂ ਚੈਨਲ ਦੇ ਉੱਪਰ ਵੀਡੀਓ ਦੇਖ ਰਿਹਾ ਸੀ ਕਿ ਇੱਕ ਸਿਰਫ ਇੱਕ ਜਿਹੜਾ ਹੈ ਪ੍ਰੋਮਿਸ ਜੇ ਪੰਜਾਬ ਸਰਕਾਰ ਕਰ ਦੇਵੇ ਤਾਂ ਮੈਨੂੰ ਇਹ ਲੱਗਦਾ ਕਿ ਐਜੂਕੇਸ਼ਨ ਸਿਸਟਮ ਸੁਧਰ ਜੂਗਾ। ਉਸ ਬੰਦੇ ਦੀ ਵੀ ਕਮਿਟਮੈਂਟ ਹੈ, ਮੇਰੀ ਵੀ ਇਹ ਸੋਚ ਹੈ, ਜੇ ਇਸ ਕਰ ਦੇਣ ਤਾਂ ਉਹ ਹੋ ਜਾਊਗਾ। ਉਹ ਕੀ ਚੀਜ਼ ਹੈ? ਜਿੰਨੇ ਵੀ ਗੌਰਮੈਂਟ ਟੀਚਰ ਨੇ, ਇੱਕ ਰੂਲ ਬਣਾਵੇ ਗੌਰਮੈਂਟ ਕਿ ਸਾਰੇ ਟੀਚਰ ਜਿਹੜੇ ਉਹ ਆਪਦੇ ਬੱਚੇ ਹੈ ਗੌਰਮੈਂਟ ਸਕੂਲਾਂ ਦੇ ਵਿੱਚ ਪੜ੍ਹਾਉਣਗੇ, ਤਾਂ ਐਜੂਕੇਸ਼ਨ ਸਿਸਟਮ ਫਿਰ ਆਪਾਂ ਨੂੰ ਸਮਾਰਟ ਇਕੱਲਾ ਜਿਹੜਾ ਬਾਹਰ ਰੰਗ ਰੋਗਨ ਕਰਵਾ ਕੇ ਸਮਾਰਟ ਨਹੀਂ ਬਣੂਗਾ। ਚਾਹੇ ਬਿਲਡਿੰਗਾਂ ਮਾੜੀਆਂ ਹੀ ਹੋਣ, ਪਰ ਉਸ ਸਕੂਲਾਂ ਦੇ ਵਿੱਚ ਪੜ੍ਹਾਈ ਹੋਵੇਗੀ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਜਦੋਂ ਅਸੀਂ ਇਸ ਸਿਸਟਮ ਦੇ ਵਿੱਚ ਹਾਂ, ਜੇ ਅਸੀਂ ਕਿਸੇ ਦੇ ਬੱਚੇ ਪੜ੍ਹਾ ਰਹੇ ਹਾਂ ਤਾਂ ਸਾਡੇ ਬੱਚੇ ਵੀ ਕੋਈ ਨਾ ਕੋਈ ਵਧੀਆ ਤਰੀਕੇ ਨਾਲ ਪੜ੍ਹਾਏਗਾ। ਇਹ ਚੀਜ਼ ਹੈ, ਕਿਉਂਕਿ ਜਦੋਂ ਟੀਚਰ ਨੇ, ਟੀਚਰਾਂ ਦੇ ਬੱਚੇ ਚੰਗੇ ਚੰਗੇ ਮਾਡਲ ਸਕੂਲਾਂ ਵਿੱਚ ਪੜ੍ਹਦੇ ਆ, ਉਹ ਆਪਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਕਿਉਂ ਨਹੀਂ ਲਾਉਂਦੇ? ਇੱਕ ਵੱਡਾ ਮੁੱਦਾ ਹੈ। ਸਰਕਾਰ ਨੂੰ ਚਾਹੀਦਾ ਕਿ ਇਸ ਚੀਜ਼ ਦੇ ਉੱਪਰ ਕੋਈ ਕੰਮ ਕਰੇ। ਫਿਰ ਇੱਕ ਵਾਰ ਤੋਂ ਫਿਰ ਤੁਹਾਡੇ ਸਾਹਮਣੇ ਲਿਸਟ ਤੁਹਾਨੂੰ ਦਿਖਾਈ ਦੇ ਰਹੀ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਤੁਸੀਂ ਕਿਸੇ ਵੀ ਜ਼ਿਲ੍ਹੇ ਵਿੱਚ ਬਿਲੋਂਗ ਕਰਦੇ ਹੋ, ਤੁਸੀਂ ਸਾਰਿਆਂ ਨੇ ਆਪਦਾ ਜ਼ਿਲ੍ਹੇ ਦੇ ਨਾਮ ਲਿਖ ਕੇ ਜਿਹੜਾ ਹੈ 62802।
62 496। ਇਸ ਨੰਬਰ ਦੇ ਉੱਪਰ ਜਿਹੜਾ ਹੈ Watsapp message ਕਰਨਾ ਹੈ। Watsapp message ਕਰਕੇ ਜਿਹੜਾ ਹੈ ਤੁਸੀਂ ਟੀਮ ਦੇ ਵਿੱਚ ਜੁਆਇਨ ਕਰਨਾ ਹੈ। ਤੁਸੀਂ ਚਾਹੇ ਜੁਆਇਨ ਕਰਨਾ ਚਾਹੇ ਨਹੀਂ ਕਰਨਾ, ਉਹ ਤੁਹਾਨੂੰ ਅਸੀਂ ਪੁੱਛ ਲਿਆ ਜਾਏਗਾ, ਠੀਕ ਹੈ। ਪਰ ਤੁਸੀਂ ਬੈਕਐਂਡ ਤੋਂ ਜ਼ਰੂਰ ਸਪੋਰਟ ਕਰਨੀ ਹੈ। ਪਤਾ ਕੀ ਹੈ, ਜਦੋਂ ਤੁਸੀਂ ਸਪੋਰਟ ਕਰਦੇ ਹੋ, ਜਦੋਂ ਤੁਸੀਂ ਗਰਾਊਂਡ ਲੈਵਲ ਤੋਂ ਉੱਪਰਦੇ ਹੋ, ਕਿਉਂਕਿ ਆਪਣਾ ਹਰ ਇੱਕ ਚੀਜ਼ ਆਪਾਂ ਕਹਿੰਦੇ ਹਾਂ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਜਾਣਾ। ਹਰ ਇੱਕ ਵੀਡੀਓ ਦੇ ਵਿੱਚ, ਇਹ ਵੀਡੀਓ ਥੋੜੀ ਲੰਮੀ ਹੋ ਜੂਗੀ, ਪਰ ਧਿਆਨ ਨਾਲ ਸੁਣਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਹਰ ਇੱਕ ਚੀਜ਼ ਪੁਆਇੰਟ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ, ਕਿਉਂਕਿ ਸਾਡੀ ਰਾਜਨੀਤੀ ਸਾਨੂੰ ਸਿਖਾਉਂਦੀ ਹੈ। ਹਰ ਇੱਕ ਚੀਜ਼ ਸਾਡਾ ਰਾਜਨੀਤੀ ਦੇ ਉੱਪਰ ਡਿਪੈਂਡ ਹੈ। ਸਾਡੇ ਚੁੱਲ੍ਹੇ ਦੀ ਅੱਗ ਮੱਚੂਗੀ ਜਾਂ ਨਹੀਂ ਮੱਚੂਗੀ, ਸਾਡਾ ਰੋਟੀ ਘਰੇ ਪੱਕੂਗੀ ਜਾਂ ਨਹੀਂ ਪੱਕੂਗੀ, ਰਾਜਨੀਤੀ ਤੈਅ ਕਰਦੀ ਹੈ। ਕਿਉਂਕਿ ਜਦੋਂ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ ਤਾਂ ਸਾਨੂੰ ਸਰਕਾਰ ਤੋਂ ਸਵਾਲ ਪੁੱਛਣਾ ਸਾਡਾ ਫਰਜ਼ ਹੈ। ਹਰ ਇੱਕ ਚੀਜ਼ ਦਾ ਪੁਆਇੰਟ ਆਫ View, ਹਰ ਇੱਕ ਚੀਜ਼ ਜਾਣਨ ਦਾ ਸਾਡਾ ਕੰਮ ਹੈ, ਕਿਉਂਕਿ ਸਾਡੇ ਪੈਸੇ ਤੋਂ ਸਰਕਾਰ ਚੱਲਦੀ ਹੈ। ਇਸ ਕਰਕੇ ਅਸੀਂ ਜੈਨੂਅਨ ਮੰਗ ਮੰਗ ਰਹੇ ਹਾਂ, ਕੋਈ ਸਾਡੀ ਉਹ ਮੰਗ ਨਹੀਂ ਇੱਕ ਜਿਹੜੀ ਪੂਰੀ ਨਹੀਂ ਹੋ ਸਕਦੀ, ਇੱਕ ਜੈਨੂਅਨ ਮੰਗ ਹੈ। ਇਸ ਕਰਕੇ ਸਾਰੇ ਜਣੇ ਸਾਥ ਦਿਓ ਔਰ ਇਸ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਜਿਹੜਾ ਮੈਸੇਜ ਕਰਕੇ ਜਿਹੜਾ ਹੈ ਆਪਦਾ ਡਿਸਟ੍ਰਿਕਟ ਨਾਮ ਦੱਸ ਸਕਦੇ ਹੋ। ਫਿਰ ਜਾ ਕੇ ਆਪਾਂ ਇੱਕ ਟੀਮ ਬਣਾ ਕੇ ਜਿਹੜਾ ਹੈ ਅਗਲਾ ਨੈਕਸਟ ਐਕਸ਼ਨ ਉਲੀਕਾਂਗੇ। ਜਿੰਨਾ ਤੱਕ ਤੁਸੀਂ ਇਹ ਕੰਮ ਨਾ ਕਰੋਗੇ, ਸਾਨੂੰ ਇਹ ਮੈਸੇਜ ਤੁਹਾਡੇ ਤੱਕ ਪਹੁੰਚਾਉਣਾ ਪਏਗਾ। ਹਰ ਇੱਕ ਪਲੇਟਫਾਰਮ ਤੋਂ ਤੁਹਾਨੂੰ ਇਹ ਮੈਸੇਜ ਮਿਲੂਗਾ। ਸੋ ਇਸ ਵੀਡੀਓ ਦਾ ਇੱਕ ਮੈਸੇਜ ਜਿਹੜਾ ਧਿਆਨ ਨਾਲ ਮੈਸੇਜ ਤੁਸੀਂ ਸੁਣਿਆ ਹੋਵੇਗਾ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ, ਜਾਣਕਾਰੀ ਮਿਲੀ ਹੋਵੇਗੀ। ਹਰ ਇੱਕ ਚੀਜ਼ ਤੁਹਾਡੇ ਤੋਂ ਸਾਹਮਣੇ ਤੱਥ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਹਰ ਇੱਕ ਚੀਜ਼ ਨੂੰ ਤੁਹਾਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਇੱਕ ਵਾਰ ਫਿਰ ਅਗਰ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ। ਸੋ ਉਹਨਾਂ ਤੱਕ ਤੁਸੀਂ ਸਾਰਿਆਂ ਨੇ ਜਿਹੜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ, ਪਲੀਜ਼ ਹੱਥ ਜੋੜ ਕੇ ਬੇਨਤੀ ਕਿ ਤੁਸੀਂ ਯੂਨੀਅਨ ਦੇ ਸਪੋਰਟ ਕਰੋ। ਫਿਰ ਜਾ ਕੇ ਆਪਾਂ ਨੋਟੀਫਿਕੇਸ਼ਨ ਲੈ ਕੇ ਆਵਾਂਗੇ। ਨੋਟੀਫਿਕੇਸ਼ਨ ਆਊਗਾ ਜ਼ਰੂਰ, ਦਸੰਬਰ ਦੇ ਵਿੱਚ ਪੇਪਰ ਹੋਊਗਾ ਜ਼ਰੂਰ, ਪਰ ਜੇ ਤੁਸੀਂ ਯੂਨੀਅਨ ਦਾ ਸਾਥ ਦਿਓ। ਧੰਨਵਾਦ।